ਸਾਰਾ ਰੰਗ ਰੂਪ ਆਕਾਰ ਮਜ਼ਬ ਧਰਮ ਦੀ ਸਾਧਨਾ ਗਿਆਨ ਵਿਗਿਆਨ ਉਸੇ ਤੋਂ ਆਉਂਦਾ ਜਿਹਦਾ ਕੋਈ ਰੰਗ ਰੂਪ ਨਹੀਂ ਐਸੀ ਇੱਕ ਵਿਆਪਕ ਸ਼ਕਤੀ ਹੈ ਰਮਿਆ ਹੋਇਆ ਹੋਣ ਕਰਕੇ ਉਹਨੂੰ ਆਖਿਆ ਗਿਆ ਰਾਮ ਸ੍ਰਿਸ਼ਟੀ ਦੀ ਪਾਲਨਾ ਕਰਨ ਕਰਕੇ ਉਹਨੂੰ ਆਖਿਆ ਗਿਆ ਪਾਲਨਾ ਕਰਦਾ ਹੈ ਹਰ ਨਾਮ ਦੇ ਆਪਣੇ ਆਪਣੇ ਅਰਥ ਨੇ ਔਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ ਅਸੀਂ ਸਦਕੇ ਜਾਂਦੇ ਆ ਜਿਤਨੇ ਵੀ ਤੇਰੇ ਨਾਮ ਨੇ ਮਸਜਿਦ ਦੇ ਚ ਰਾਮ ਦੇ ਧੁਨ ਦੀ ਆਲਾਪ ਨਹੀਂ ਹੋ ਸਕਦੇ ਮੰਦਰ ਦੇ ਚ ਅੱਲਾ ਅੱਲਾ ਦੀ ਧੁਨ ਲਹਿ ਰਟਨ ਕੀ ਚੀਜ ਆ ਸਕਦੀ ਇੱਕੋ ਹੀ ਘਰ ਹੈ ਗੁਰਦੁਆਰਾ ਇੱਕੋ ਹੀ ਦੁਨੀਆ ਦੇ ਚ ਰੂਹੇ ਜ਼ਮੀਨ ਦੇ ਚ ਗ੍ਰੰਥ ਹੈ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ ਮੁਰਲੀ ਦੀ ਤਾਨ ਵੀ ਗੂੰਜਦੀ ਪਈ ਹੈ ਮੰਦਰ ਦੇ ਘੜਿਆਲ ਵੀ ਵੱਜਦੇ ਪਏ ਨੇ ਮਸਜਿਦ ਦੀ ਨਮਾਜ਼ ਦਾ ਵੀ ਉਪਦੇਸ਼ ਮਿਲ ਰਿਹਾ ਹੈ ਬੇ ਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ ਕਦੀ ਚੱਲਣਾ ਆਇਆ ਪੰਜੇ ਵਕਤ ਮਸਜਿਦ ਅਸੀਂ ਕੋਈ ਪੰਜ ਟਾਈਮ ਗੁਰਦੁਆਰੇ ਨਹੀਂ ਜਾਂਦੇ ਜੇ ਮਸਜਿਦ ਦੇ ਅਰਥ ਗੁਰਦੁਆਰਾ ਵੀ ਕਰ ਲਈ ਦੋ ਟਾਈਮ ਸਾਨੂੰ ਹਾਜ਼ਰੀ ਭਰਨ ਵਾਸਤੇ ਆਖਿਆ ਗਿਆ ਉਹ ਵੀ ਵਿਦੇਸ਼ਾਂ ਵਿੱਚ ਸਿਰਫ ਇੱਕ ਟਾਈਮ ਹੈ ਔਰ ਉਹ ਇੱਕ ਟਾਈਮ ਵੀ ਕਿਦਰੇ ਇਤਵਾਰ ਨੂੰ ਹੀ ਕਿਦਰੇ ਇਹ ਵੀ ਕੋਈ ਨਹੀਂ ਸੰਗਰਾਮ ਦੇ ਇਹ ਵੀ ਮੈਂ ਅਰਜ਼ ਕਰਦਾ ਵਰਨਾ ਦੋ ਟਾਈਮ ਦੀ ਆ ਗਿਆ ਜਿਵੇਂ ਦੋ ਟਾਈਮ ਭੋਜਨ ਛਕਦੇ ਆ ਵਜਨ ਵੀ ਦੋ ਟਾਈਮ ਇਹ ਰੁਟੀਨ ਰਹੀ ਨਹੀਂ ਇਸ ਵਾਸਤੇ ਗੁਰਦੁਆਰੇ ਤੇ ਬੜੇ ਸੋਹਣੇ ਬਣਦੇ ਜਾ ਰਹੇ ਨੇ ਸਿੱਖ ਬੜੇ ਕਰੂਪ ਹੁੰਦੇ ਜਾ ਰਹੇ ਨੇ ਕੁਝ ਵੀ ਨਹੀਂ ਕੁਝ ਵੀ ਤੋਂ 6 ਲਕਸ਼ਣ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪ੍ਰਮਾਤਮਾ ਨੂੰ ਮਹਿਸੂਸ ਕੀਤਾ ਅਸ਼ਰਜ ਹੈ ਅਰ ਅਸ਼ਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ ਸਮਝੀਏ ਤੇ ਪੂਰਾ ਸਮਝ ਨਾ ਸਕੀਏ ਸੁਣੀਏ ਤੇ ਪੂਰਾ ਸੁਣ ਨਾ ਸਕੀਏ ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ ਕਿ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਸ਼ਚਰਜਤਾ ਬਿਸਮਾਹ ਮਹਾਰਾਜ ਕਹਿੰਦੇ ਨੇ ਤੂੰ ਵਾਹ ਹੈ ਅਸ਼ਚਰਜ ਹੈ ਤੇਰੀ ਹੋਂਦ ਤੇਰੀ ਯਾਦ ਹਨੇਰੇ ਨੂੰ ਮਿਟਾ ਕੇ ਚਾਨਣੇ ਚ ਬਦਲ ਦੇ ਦਿੰਦੀ ਵਾਹ ਗੁਰੂ ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ ਚ ਨਹੀਂ ਦਰਜ ਕੀਤਾ ਜੇ ਦਰਜ ਕਰ ਦਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸ ਇਹ ਵੀ ਮਰਜ਼ ਕਰਦੇ ਜਿਹੜੇ ਗੁਰਮਤ ਅਨਸਾਰ ਗੁਰੂ ਆਸ਼ਾ ਮੁਤਾਬਕ ਮੰਤਰਾਂ ਦਾ ਜਪ ਕਰਨਾ ਚਾਹੁੰਦੇ ਸਨ ਉਹਨਾਂ ਦੇ ਨਾਲ ਚਰਨਾਂ ਅੰਮ੍ਰਿਤ ਪਿਲਾ ਕੇ ਉਹਨਾਂ ਨੂੰ ਸਿੱਖ ਬਣਾ ਦਿੱਤਾ ਜਾਂਦਾ ਸੀ ਔਰ ਆਖਿਆ ਜਾਂਦਾ ਸੀ ਤੂੰ ਇਹ ਮੰਤਰ ਜਪ ਪਾਏ ਗੁਰ ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿਕਾਉ ਪਿਲਾਇਆ ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ ਤੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆਗਿਆ 22 ਮਸੰਦਾਂ ਨੂੰ ਵੀ ਦੇ ਦਿੱਤੀ ਮਸੰਦ ਸ਼ਬਦ ਪਰਸ਼ੀਂਦਾ ਮਸਨਦ ਮਸਨਦ ਕਹਿੰਦੇ ਨੇ ਇਸ ਤਖਤ ਤਖਤ ਨੂੰ ਸਿੰਘਾਸਨ ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠਦਾ ਹੈ ਉਹਨੂੰ ਕਹਿੰਦੇ ਨੇ ਔਰੰਗ ਫਾਰਸੀ ਵਿੱਚ ਕਹਿੰਦੇ ਨੇ ਔਰੰਗ ਜਿਵੇਂ ਮਯੂਦੀਨ ਨੇ ਆਪਣਾ ਤਖੱਲਸ ਰੱਖਿਆ ਸੀ ਨਾ ਔਰੰਗਜ਼ੇਬ ਔਰੰਗਜ਼ੇਬ ਦਾ ਮਤਲਬ ਹੈ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਮਹਾਰਾਜ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨਜ਼ੇਬਤੂਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇ ਤੇਰਾ ਨਾਮ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਤੂੰ ਤਖਤ ਵੀ ਸ਼ੋਭਾ ਨਹੀਂ ਹੈ ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ ਤਖਤ ਬਦਨਾਮ ਹੋ ਜਾਂਦਾ ਤਖਤ ਮੈਲਾ ਹੋ ਜਾਂਦਾ ਹੈ ਤਖਤ ਬਰਸ਼ਟ ਹੋ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਔਰੰਗ ਕਹਿੰਦੇ ਨੇ ਵੱਡੇ ਤਸਤ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ ਜਿਸ ਤੇ ਐਲਕਾਰ ਬੈਠਦੇ ਨੇ ਉਸ ਨੂੰ ਮਸਨਦ ਕਹਿੰਦੇ ਇਹ ਮਸਨਦ ਗੁਰੂ ਅਮਰਦਾਸ ਜੀ ਨੇ ਪ੍ਰਸਾ ਚੜਾਈ ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰਵਾਣੀ ਦਾ ਉਹ ਉੱਚੀ ਥਾਂ ਤੇ ਬੈਠਣ ਉਹਨਾਂ ਨੇ 22 ਮੰਝੀਆਂ ਬਖਸ਼ਿਸ਼ ਕੀਤੀਆਂ ਸਨ 22 ਮਸੰਦ ਬਣਾਏ ਸਨ ਮਸਰਤ ਦਾ ਮਤਲਬ ਹੈ ਮੰਜੀ ਤਖਤ ਆਗਾ ਚਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸੰਦ ਬਖਸ਼ਿਸ਼ ਕੀਤੀ ਸੀ ਮੰਜੀ ਬਖਸ਼ਿਸ਼ ਕੀਤੀ ਸੀ ਉਪਦੇਸ਼ ਦੇਂਦੇ ਦੇਂਦੇ ਉਹਨਾਂ ਦੀ ਪੂਜਾ ਪ੍ਰਤੀਸ਼ਟਾ ਇਤਨੀ ਵੱਧ ਗਈ ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੀ ਵੱਧ ਗਈ ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ ਭ੍ਰਸ਼ਟ ਹੋ ਗਏ ਸਮਝ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ ਇਹ ਮਸੰਦ ਪ੍ਰਥਾ ਨਹੀਂ ਚੱਲੇਗੀ ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ ਪਰ ਜਿਨ੍ਹਾਂ ਨੂੰ ਬਖਸ਼ਿਸ਼ ਕੀਤਾ ਗਿਆ ਸੀ ਉਹ ਇਤਨੇ ਅਗਾਹ ਚੱਲ ਕੇ ਭੈੜੇ ਨਿਕਲੇ ਉਹ ਪੂਜਾ ਪ੍ਰਤਿਸ਼ਠਾ ਹਜ਼ਮ ਨਾ ਕਰ ਸਕੇ ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ ਬ੍ਰਸ਼ਟ ਹੋ ਗਏ ਉਹ ਵੀ ਤਾਕਤ ਮਨੁੱਖ ਨੂੰ ਬ੍ਰਸ਼ਟ ਕਰ ਦਿੰਦੀ ਹੈ ਸ਼ਕਤੀ ਬ੍ਰਸ਼ਟ ਕਰ ਦਿੰਦੀ ਹੈ ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿੰਦੇ ਨੇ ਬੜਾ ਸ਼ਰੀਫ ਹੈ ਬੜਾ ਸ਼ਰੀਫ ਹੈ ਧਾਰਮਿਕ ਅਨੁਭਵ ਕਹਿੰਦਾ ਸ਼ਰੀਫ ਨਹੀਂ ਕਮਜ਼ੋਰ ਜਰਾ ਤਾਕਤ ਵਿੱਚ ਆ ਲੈਣ ਦੇ ਫਿਰ ਕੀ ਕਰ ਸਕਦਾ ਹੈ ਇਹ ਕਮਜ਼ੋਰ ਹੈ شریف ਨਹੀਂ ਹੈ ਜੇ ਦਿਨ ਸ਼ਕਤੀ ਦੇ ਕੋਲ ਆ ਗਏ ਫਿਰ ਬਰਸਟ ਹੋ ਜਾਏਗਾ ਦੇਸ਼ ਗੁਲਾਮ ਸੇ ਚਿੱਟੇ ਕਪੜੇ ਚਿੱਟੀਆਂ ਟੋਪੀਆਂ ਚਿੱਟੇ ਬਸਤਰ ਮਹਾਤਮਾ ਗਾਂਧੀ ਨੇ ਪਹਿਨਾਏ ਦੇਵਤਿਆਂ ਜੈਸੇ ਲੱਗਦੇ ਸਨ ਹਰ ਇੱਕ ਨਾਲ ਹੱਥ ਜੋੜ ਕੇ ਬੋਲਦੇ ਸਨ ਬੜੇ ਹਲੇ ਬੜੀ ਦਾ ਬੜਾ ਪ੍ਰਭਾਵ ਉਹਨਾਂ ਦਾ ਲੋਕੀ ਬੜਾ ਸਨਮਾਨ ਕਰਦੇ ਸਨ ਸਤਕਾਰ ਕਰਦੇ ਸਨ ਸੇਜੇ ਸੇਜੇ ਉਹਨਾਂ ਦੇ ਕੋਲ ਤਾਕਤ ਆ ਗਈ ਸਿੰਘਾਸਨ ਤੇ ਬੈਠ ਗਏ ਧਨ ਦੀ ਸ਼ਕਤੀ ਆ ਗਈ ਤਾਕਤ ਆ ਗਈ ਬ੍ਰਸ਼ਟ ਹੋ ਗਏ ਅੱਜ ਭ੍ਰਸ਼ਟਾਚਾਰ ਦੇ ਨਿਸ਼ਾਨੇ ਉਹਨਾਂ ਕੱਪੜਿਆਂ 'ਚ ਟਪਕਣ ਲੱਗਦੇ। ਇੰਨੇ ਚਿੱਟੇ ਕੱਪੜਿਆਂ 'ਤੇ ਇਤਨਾ ਕਾਲਾ ਰੰਗ ਪ੍ਰਗਟ ਹੋ ਗਿਆ। ਕੁਝ ਵੀ ਕੁਝ ਵੀ। ਮੈਂ ਰਾਜਨੀਤਿਕ ਨਹੀਂ ਅਸਲੀਅਤ ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ। ਕਮਜ਼ੋਰ ਸਨ ਤੇ ਦੇਵਤਿਆਂ ਵਰਗੇ ਸਨ। ਤਾਕਤਵਰ ਹੋ ਗਏ ਤੇ ਡੈਂਤੋ। ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ। ਤਾਕਤ ਭ੍ਰਸ਼ਟ ਕਰ ਦਿੰਦੀ ਹੈ। اور طاقت شکتی سارے برष्ट پنے نہ چھپا دیندی ہے اے اتنی وڈی چادر ہے گناہوں تے پا کے اپنے گناہوں نوں ڈھک لیندے نے برشاچار نوں جھٹ ڈھک لیندے نے کیندے نے شرمد صوفی فقیر دلی دییاں گلییاں وچ لگن گھمدا ہوندا سی اے 14 صوفی سنت وی اورنگزیب نے قتل کیتے نے اے وی میں عرض کرتا ہوں ਉਹਦਾ ਸਾਰਾ ਇਤਿਹਾਸ ਬੜਾ ਖੋਨੇ ਇਤਿਹਾਸ ਹੈ। ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਦਸੰਬਰ ਦਾ ਮਹੀਨਾ ਸੀ, ਠੰਡ ਬੜੀ ਪੈਂਦੀ ਹੈ ਦਿੱਲੀ। ਐਲਕਾਰ ਬੈਠੇ ਸਨ, ਔਰੰਗਜ਼ੇਬ ਬੈਠਾ ਸਾਰਿਆਂ ਦੇ ਅਗੋ ਉਸ ਜ਼ਮਾਨੇ ਦੇ ਮਤਾਬਕ ਕੋਲਿਆਂ ਦੀ ਅੰਗੇਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕਪੜੇ, ਗਰਮ ਦੋਸ਼ਾਲੇ ਓੜੇ ਤੇ ਲੰਘਾ ਫਕੇ ਇਹਨੂੰ ਪਕੜ ਕੇ ਲੈਂਦਾ ਗਿਆ। اہلکار نے کہا جہاں پنا ہے مسلمان لیکن ہندو ناگیا ساڑے نہیں پہنتا کی بڑا سمجھایا اے لہذا سی اسی کو آپ فیصلہ کروگزیب نے جڑا اپنے تن دشالہ پہنیا ہوا سی ਕੋਇਕ ਸਿਪਾਈ ਨੂੰ ਦਿੱਤਾ ਕਿ ਇਹਦੇ ਤਨ ਨੂੰ ਢੱਕ ਦੇ ਇਹ ਸਬਾ ਵਿੱਚ ਨੰਗਾ ਚੰਗਾ ਨਹੀਂ ਲੱਗਦਾ ਉਸ ਦੁਸ਼ਾਲੇ ਨਾਲ ਢੱਕ ਦਿੱਤਾ ਸਰਮਦ ਕਹਿੰਦਾ ਬਾਦਸ਼ਾਹ ਸਲਾਮਤ ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ અપਣਾ ਦੇ ਦਿੱਤਾ ਠੰਡ ਬੜੀ ਹੈ ਕੰਗੀ ਠੀਵੀ ਮੇਰੇ ਅੱਗੇ ਰੱਖੋ ਇਹ ਕੰਗੀ ਠੀਵੀ ਰੱਖ ਲਈ ਤੀ ਗਈ ਦੁਸ਼ਾਲਾ ਉਤਾਰ ਕੇ ਉਸੇ ਚ ਪਾ ਦਿੱਤਾ ਜਲ ਕੇ ਖਾਕ ਹੋ ਗਿਆ ਔਰੰਗਜ਼ੇਬ ਨੇ ਆਪਣੀ ਤੋਹਫਨ ਸਮਝੀ ਖੰਡਗੇ ਤੂੰ ਸਿਰਫ ਨੰਗਾਈ ਨਹੀਂ ਬਲਕੇ ਬਦਤਮੀਜ਼ ਵੀ ਹੈ ਮੈਂ ਤੈਨੂੰ ਤਨ ਢਕਣ ਵਾਸਤੇ ਦੁਸ਼ਾਲਾ ਦਿੱਤਾ ਤੂੰ ਅਗ ਦੇ ਚ ਪਾ ਕੇ ਫੁੱਬ ਦਿੱਤਾ ਅਤਾਇਸ ਫਕੀਰ ਨੇ ਕੀ ਆਖੇ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ ਬੇਐਬਾ ਰਾ ਲਿਬਾਸ ਉਰੀਆ ਨਹੀਂ ਦਾ ਉਰੇ ਅਨੇਕ ਨੇ ਲਗਨਤਾ ਬਾਦਸ਼ਾਹ ਪਹਿਲੇ ਮੈਨੂੰ ਇਹ ਦੱਸ ਫੁੱਲਾਂ ਨੂੰ ਨਹੀਂ ਢਕਿਆ ਜਾਂਦਾ ਗੰਦਗੀ ਨੂੰ ਢਕਿਆ ਜਾਂਦਾ ਗੰਧ ਨੂੰ ਢਕਣ ਦੀ ਲੋੜ ਆਉਂਦੀ ਹੈ ਕੋਈ ਫੁੱਲਾਂ ਤੇ ਚੱਦਰ ਪਾਣ ਦੀ ਲੋੜ ਆਉਂਦੀ ਹੈ ਤੂੰ ਵੇਖ ਮੇਰੇ ਤਨ ਦੇ ਤੈਨੂੰ ਕ੍ਰੋਧ ਲੋਭ ਮੋਹ ਹੰਕਾਰ ਈਰਸ਼ਾ ਜੈਨਸੀ ਨਿੰਦਾ ਉਸਤ ਦਿਖਾਈ ਰਹੀਂਦੀ ਮੈਂ ਕਿਹੜੀ ਗੰਦਗੀ ਨੂੰ ਢਕਾਂ ਕਿਸ ਨੂੰ ਢਕਾਂ ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਤੂੰ ਕਪੜਿਆਂ ਦੇ ਚ ਵੀ ਨੰਗਾ ਹੈ ਮੈਂ ਨੰਗਾ ਵੀ ਖੁਦਾ ਦੇ ਅਗੋ ਢਕੇ ਹੋਇਆ ਪੇਸ਼ਾਂ ਦੇ ਲਿਵਾਸ ਹਰ ਕਿਰਾਂ ਐ ਬੇਦੀ ਇਹ ਜੋ ਤੂੰ ਸੁੰਦਰ ਕਪੜੇ ਪਾਏ ਹੋਏ ਨੇ ਇਹ ਕਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕੇ ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ ਤੂੰ ਪੈਉ ਨੂੰ ਤੜਪਾ ਤੜਪਾ ਕੇ ਮਾਰਿਆ ਹੈ ਕਿ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ ਤੂੰ ਸੂਫੀ ਫਕੀਰ ਕਤਲ ਕੀਤੇ ਨੇ ਇਹ ਤੇਰੇ ਕੱਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ ਇਨ੍ਹਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ ਬਦਬੋ ਆ ਰਹੀ ਹੈ ਮੈਂ ਨਗਨ ਵੀ ਢਕੇ ਹੋਇਆ ਪ੍ਰਭੂ ਦੀ ਦਰਗਾਹ ਵਿੱਚ ਫੁੱਲਾਂ ਨੂੰ ਢੱਕਣ ਦੀ ਨਾਲ ਚਦਰਾਂ ਦੇ ਨਾਲ ਲੋੜੀ ਇੱਕ ਬਹੁਤ ਵੱਡੇ ਜੋ ਹੈ ਸਚਾਈ ਬਿਆਨ ਕੀਤੀ ਅਕਸਰ ਉਸ ਨੂੰ ਢਕਣਾ ਪੈਂਦਾ ਹੈ ਜੋ ਗੰਦਗੀ ਹੈ ਫੁੱਲਾਂ ਨੂੰ ਢਕਣ ਦੀ ਕੀ ਲੋੜ ਹੈ ਹੁਣ ਤੇ ਸਾਰੇ ਆਮ ਹੋ ਗਏ ਸ਼ਕਤੀ ਤਾਕਤ ਵਕਤੀ ਤੌਰ ਤੇ ਗੁਨਾਹਾਂ ਨੂੰ ਢੱਕ ਦਿੰਦੀ ਹੈ ਇੱਕ ਕਮਜ਼ੋਰ ਮਨੁੱਖ ਬਹੁਤ ਵੱਡੇ ਗੁਨਾਹ ਨਹੀਂ ਕਰ ਸਕਦਾ ਕਿਉਂਕਿ ਕਮਜ਼ੋਰ ਹੈ ਇਕ ਤਾਕਤ ਵਰ ਮਨੁੱਖ ਬਹੁਤ ਵੱਡੇ ਗੁਨਾਹ ਕਰ ਸਕਦਾ ਹੈ ਕਿਉਂਕਿ ਧਕੇ ਜਾਂਦੇ ਨੇ ਧਕੇ ਜਾਂਦੇ ਨੇ ਇਹ ਵੀ ਮੈਸ ਕਰਦੇ ਪਹਿਲਾ ਲਖਣ ਜੋ ਰਮਿਆ ਹੋਇਆ RAM ਹੈ ਪਰਮਾਤਮਾ ਉਹਦਾ ਮੰਤਰ ਉਹਦਾ ਬੋਲ ਕੋਈ ਵੀ ਹੋ ਸਕਦਾ ਹੈ ਉਸ ਰਮੇ ਹੋਏ RAM ਦਾ ਮੰਤਰ ਮੰਤਰ ਕਹਿੰਦੇ ਨੇ ਬੋਲ ਨੂੰ ਕੋਈ ਵੀ ਹੋ ਸਕਦਾ ਹੈ ਉਹਦੀ ਰਸਨਾ ਤੇ ਵਸਿਆ ਹੋਵੇ ਮਹਾਰਾਜ ਕਹਿੰਦੇ ਪਹਿਲਾ ਲਖਣ ਇਹ ਹੈ ਜਿਹਨੂੰ ਸਤਿਗੁਰੂ ਇੰਜ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਪ੍ਰਭੂ ਕਿੱਥੇ ਵਸਦਾ ਹੈ ਸਾਧੂ ਦੀ ਰਸਨਾ ਤੇ ਵਸਦਾ ਹੈ ਭੋਜਨ ਦੀ ਗੁਰ ਕੀ ਮੂੰਹ ਦੇ ਚ ਪਾਈ ਤੋ ਸਵਾਦ ਪਿਆ ਗਿਆ ਇਹ ਠੀਕ ਹੈ ਜੇ ਕੰਠ ਤੋਂ ਥੱਲੇ ਨਹੀਂ ਗਈ ਅਜੇ ਪਚੀ ਨਹੀਂ ਹੈ ਅਜੇ ਉਹ ਖੂਨ ਨਹੀਂ ਬਣੀ, ਮਾਸ ਨਹੀਂ ਬਣੀ, ਅਜੇ ਉਹ ਸਰੀਰ ਦਾ ਹਿੱਸਾ ਨਹੀਂ ਬਣੀ, ਸਵਾਦ ਤੇ ਆ ਗਿਆ ਹੈ। ਰਸਤੇ ਆ ਗਏ। ਆਪ ਦੀ ਗਿਆਤ ਲਈ ਅਰਸ਼ ਕਰਾਂ, ਰਸ ਪਹਿਲੇ ਆ ਜਾਂਦਾ ਹੈ ਅਧਿਆਤਮਕ ਬਲ ਬਾਦ ਦੇ ਵਿੱਚ ਪ੍ਰਾਪਤ ਹੁੰਦਾ ਹੈ। ਜਿਵੇਂ ਭੋਜਨ ਦਾ ਰਸ ਤੇ ਪਹਿਲੇ ਆ ਜਾਂਦਾ ਹੈ, ਭੋਜਨ ਖੂਨ ਬਾਦ ਦੇ ਵਿੱਚ ਬਣਦਾ ਹੈ। ਭੋਜਨ ਸਰੀਰ ਦੀ ਸ਼ਕਤੀ ਬਾਦ ਦੇ ਵਿੱਚ ਬਣਦਾ ਹੈ, ਉਸੇ ਵਕਤ ਨਹੀਂ ਬਣਦਾ। ਸਵਾਦ ਪਹਿਲੇ ਆ ਜਾਂਦਾ ਹੈ। ਪਰਭੂ ਦਾ ਨਾਮ ਰਸਨਾ ਤੇ ਵਸ ਗਿਆ ਰਸ ਪੈਦੇ ਆ ਜਾਂਦਾ ਹੈ ਇਹ ਪਹਿਚਾਨ ਹੈ ਬਾਠ ਕਰਦੇ ਆ ਜਪਜੀ ਸਾਹਿਬ ਦਾ ਸੁਖਮਨੀ ਸਾਹਿਬ ਦਾ ਨਿਤਨੇਮ ਕਰਦੇ ਆ ਜੇ ਰਸ ਆ ਗਿਆ ਤੋ ਸਮਝ ਲੋਏ ਬਾਣੀ ਰਸਨਾ ਤੇ ਵਸ ਗਈ ਹੈ ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ ਸਾਰੀ ਬਾਣੀ ਪ੍ਰਭੂ ਦਾ ਨਾਮ ਹੈ ਗੁਰਮੁਖ ਬਾਣੀ ਨਾਮ ਹੈ ਨਾਮ ਰਿਤੇ ਵਸਾਈ ਇਹ ਤੇ ਨਾਮ ਪਰਮਾਤਮਾ ਦੇ ਗੁਣਾ ਦਾ ਉਚਾਰਨ ਕੀਤਾ ਇਹ ਗੁਰੂ ਨਾਨਕ ਨੇ ਨਹੀਂ ਉਚਾਰਨ ਕੀਤੀ ਮਹਾਰਾਜ ਕਹਿੰਦੇ ਨਾ ਮੋਂ ਆਪੋ ਬੋਲ ਨਾ ਜਾਣਦਾ ਮੈਂ ਨਹੀਂ ਬੋਲਣਾ ਜਾਣਦਾ ਮੈਂ ਤੇ ਚੁੱਪ ਕਰ ਗਿਆ ਫਿਰ ਇਹ ਕੌਣ ਬੋਲੇ ਇਥੇ ਜੈਸੇ ਮੈਂ ਆਵੇ ਖਸਮ ਕੀ ਬਾਣੀ ਕੈਸਾ ਕਰੀ ਗਿਆਨ ਵੇਲਾ ਤੇ ਖਸਮ ਬੋਲੇ ਪਰਮਾਤਮਾ ਬੋਲੇ ਇਹ ਪਰਮਾਤਮਾ ਦੇ ਬੋਲ ਨੇ ਪਰਮਾਤਮਾ ਨਾਲ ਜੁੜ ਸਕਦੇ ਅਸੀਂ ਆਪਣੇ ਬੋਲਾਂ ਕਰਕੇ ਨਹੀਂ ਪਰਮਾਤਮਾ ਦੇ ਬੋਲਾਂ ਕਰਕੇ ਇਸ ਵਾਸਤੇ ਕਿਹਾ ਗਿਆ ਪੋਥੀ ਪਰਮੇਸ਼ਰ ਦਾ ਸਥਾਨ ਇਹ ਪੋਥੀ ਸਾक्षात ਪਰਮਾਤਮਾ ਦਾ ਸਥਾਨ ਹੈ ਸਿੰਘਾਸਣ ਹੈ ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਗਿਆ ਮੱਥਾ ਸਰਦਾ ਦੇ ਨਾਲ ਪਰਮਾਤਮਾ ਨੂੰ ਟੇਕਿਆ ਹੋਇਆ ਮੱਥਾ ਪ੍ਰਭੂ ਨੂੰ ਟੇਕਿਆ ਹੋਇਆ ਇਹ ਤੇ ਉਹਦੇ ਬੋਲ ਨੇ ਉਹਦੇ ਬਚਨ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਜਪਣਾ ਤੇ ਪੜਨਾ ਥੋੜਾ ਜਿਆ ਅੰਤਰਾ ਵੀ ਸੁਣ ਲਓ ਜਪਣ ਲੱਗਿਆ ਧਿਆਨ ਅੰਤਰਮੁਖੀ ਕਰਨਾ ਪਵੇਗਾ ਪੜਨ ਲੱਗਿਆ ਧਿਆਨ ਬਾਹਰ ਕਰਨਾ ਪਵੇਗਾ ਅਖਰਾਂ ਤੇ ਧਿਆਨ ਟਿਕਾਣਾ ਪਵੇਗਾ ਨਜ਼ਰ ਤੇ ਧਿਆਨ ਉਹਨੂੰ ਪੜਨਾ ਕਹਿੰਦੇ ਨਹੀਂ ਬਾਣੀ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਨਹੀਂ ਕਹਿੰਦਾ ਲੱਖਾਂ ਗੁਣਾ 18 18 ਘੰਟੇ ਪੜਨ ਵਾਲੇ ਪਾਠੀ ਮੈਂ ਦੇਖੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 8 ਮਿੰਟ ਵੀ ਕੋਈ ਜਪ ਕਰ ਸਕੇ ਮੁਸ਼ਕਲ ਹੈ ਕਠਨਾ ਜਪ ਕਰਨ ਲੱਗਿਆਂ ਧਿਆਨ ਅੰਤਰਮੁਖੀ ਕਰਨਾ ਪਏਗਾ ਪੜਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ ਤੇ ਪੜਨ ਦੇ ਨਾਲ ਬਾਹਰ ਵਾਈਬ੍ਰੇਸ਼ਨ ਤੇ ਚੰਗੀ ਬਣੇਗੀ ਤਰੰਗਾ ਤੇ ਚੰਗੀਆਂ ਬਣਨ ਗਿਆ ਪੜਨ ਵਾਲੇ ਦਾ ਮਨ ਨਹੀਂ ਬਦਲੇਗਾ ਚਾਹੇ ساری ਜ਼ਿੰਦਗੀ ਪੜਦਾ ਰਹੇ ਪੜਿਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ ਪੜੀਏ ਜੇਤੀ ਹਰਜਾ ਪੜੀਏ ਜੇਤੇ ਸਾਸ ਨਾ ਨਿਕ ਲੇਖੇ ਇਕ ਗੰਧ ਹੋਰ ਹੋਵੇਂ ਜਖਣਾ ਜਕ ਪੜਨ ਨਾਲ ਬਾਣੀ ਕੰਠ ਹੋ ਸਕਦੀ ਹੈ ਪੜਨ ਦੇ ਨਾਲ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਪੜਨ ਨਾਲ ਲਿਖਣਾ ਪਤਾ ਚੱਲ ਸਕਦਾ ਹੈ ਕਿਹੜੇ ਅੰਗ ਤੇ ਹੈ ਕਿਹੜੇ ਬਾਦਸ਼ਾਹ ਦੀ ਹੈ ਪੜਨ ਨਾਲ ਮਨੁੱਖ ਬਾਣੀ ਦਾ ਰੂਪ ਨਹੀਂ ਹੋ ਸਕਦਾ ਜਪਣ ਨਾਲ ਬਾਣੀ ਦਾ ਰੂਪ ਹੋ ਜਾਏ ਇਹ ਵੀ ਮੈਰਜ਼ ਕਰਾ ਤੇ ਜਪਣਾ ਕੀ ਇਹ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਉਹਦੇ ਵਾਸਤੇ ਅੱਖ ਅੱਖਾਂ ਬੰਦਾਂ ਬੰਦ ਕਰਨੀਆਂ ਪੈਣਗੀਆਂ ਕੋਈ ਦਿਖਾਈ ਨਾ ਦੇਵੇ ਧਿਆਨ ਨੂੰ ਅੰਤਰਮੁਖੀ ਕਰਨਾ ਪੈਗਾ ਤਾਂ ਜਪ ਕਰ ਸਕੋਗੇ ਪੜਨ ਲੱਗਿਆਂ ਧਿਆਨ ਨੂੰ ਬਾਹਰ ਕਰਨਾ ਪੈਗਾ ਤਾਂ ਪੜ ਸਕੋਗੇ ਪੜਨਾ ਇਸ ਵਾਸਤੇ ਤਾਂ ਕਿ ਇੱਕ ਦਿਨ ਜਪਣ ਦੀ ਜਾਂਚ ਆ ਜਾਵੇ ਪੜਨਾ ਇੱਕ ਇਸ ਵਾਸਤੇ ਅਰਥ ਬੋਧ ਦਾ ਪਤਾ ਚੱਲ ਜਾਵੇ ਅੰਨਾ ਇਸ ਵਾਸਤੇ ਹੈ ਕਿਹੜੇ ਪਾਤਸ਼ਾਹ ਦੀ ਇਹ ਕਿਹੜੇ ਅੰਗ ਤੇ ਹੈ ਜਪਣਾ ਇਸ ਵਾਸਤੇ ਹੈ ਗੁਰੂ ਦਾ ਰੂਪ ਹੋ ਜਾਈਏ ਪ੍ਰਭੂ ਦਾ ਰੂਪ ਹੋ ਜਾਏ ਬਿਨਾਂ ਜਪਿਆ ਨਹੀਂ ਹੋਏਗਾ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਜਪਣਾ ਪੜਨ ਨਾਲੋਂ ਲੱਖਾਂ ਗੁਣਾ ਔਖਾ